ਐਵਰੀਵਨ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਮੌਸਮ ਦੇ ਵਿੱਚ ਤਾਂ ਬਹੁਤ ਠੰਡਕ ਹੈ, ਹੈ ਨਾ? ਠੰਡ ਦਾ ਮੌਸਮ ਤੇ ਕਿਉਂਕਿ ਮਹੀਨਾ ਹੀ ਇੱਦਾਂ ਚੱਲ ਰਿਹਾ ਹੈ ਨਾ। 21st ਨੂੰ ਡੇ ਵੀ ਵੱਡੇ ਹੋਣੇ ਸ਼ੁਰੂ ਹੋ ਜਾਣਗੇ ਤੇ ਕਹਿੰਦੇ ਆ ਵੀ ਜਦੋਂ ਠੰਡਾ ਤੇ ਗਰਮ ਆਪਸ ਵਿੱਚ ਮਿਲਦਾ ਹੁੰਦਾ ਨਾ, ਤੇ ਉਦੋਂ ਕੀ ਹੁੰਦਾ, ਜਿਵੇਂ ਧੂੰਆਂ ਨਿਕਲਦਾ ਨਾ, ਇਵੇਂ ਹੁਣ ਦੇਖੋ ਜਦੋਂ ਸੂਰਜ ਟਰਨ ਹੋਊਗਾ ਨਾ, ਤੇ ਉਸ ਟਾਈਮ ਕੀ ਹੋਊਗਾ ਕਿ ਵੀ ਮਤਲਬ ਕਿ ਗਰਮ ਕਿਰਨ ਇੱਧਰ ਨੂੰ ਧਰਤੀ ਵੱਲ ਨੂੰ ਹੋਏਗੀ ਤੇ ਉਸ ਟਾਈਮ ਜਿਹੜੀ ਇੱਕ ਠੰਡਾ ਦਾ ਮੌਸਮ ਆ ਤੇ ਉਹ ਫਿਰ ਕਿਹਦੇ ਵਿੱਚ ਤਬਦੀਲ ਹੋ ਜਾਊਗਾ? ਧੁੰਦ, ਫਿਰ ਫੌਗ ਪਏਗੀ। ਫਿਰ ਜਨਵਰੀ ਦੇ ਪਹਿਲੇ ਹਫਤੇ, ਲੋਹੜੀ ਤੱਕ, ਲੋਹੜੀ ਤੋਂ ਬਾਅਦ ਵੀ ਫਿਰ ਬਾਰਿਸ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਤਾਂ ਬਾਰਿਸ਼ ਵੀ ਨਹੀਂ ਆਈ ਹੈਗੀ ਤੇ ਬਾਰਿਸ਼ ਨਾ ਆਉਣ ਕਰਕੇ ਕੀ ਹੋਇਆ? ਮਿੱਟੀ ਮਿੱਟੀ ਸਾਰਾ ਕਿਤੇ, ਛੱਤ 'ਤੇ ਜਾਓ ਜਿੱਥੇ ਵੀ, ਤੁਸੀਂ ਦੇਖਿਆ ਹੀ ਹੋਣਾ ਕਿ ਮਿੱਟੀਆਂ ਬਹੁਤ ਜ਼ਿਆਦਾ ਹੋਈਆਂ ਪਈਆਂ। ਇਹ ਤਾਂ ਸੀ ਮੌਸਮਾਂ ਦਾ ਹਾਲ। ਜਿਹੜੀ ਆਪਾਂ ਮੌਸਮ ਦੀ ਗੱਲ ਕਰਦੇ ਹਾਂ ਕਿ ਮੌਸਮ ਦੇ ਵਿੱਚ ਇੱਦਾਂ ਦੀ ਸੁੱਕੀ ਠੰਡ ਪੈਂਦੀ ਹੈ ਨਾ ਜਦੋਂ, ਆਪਣਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਫਿਰ ਜੇ ਨਾ ਧਿਆਨ ਰੱਖੋ ਨਾ, ਬੰਦਾ ਬਿਮਾਰ ਹੋ ਜਾਂਦਾ। ਤੇ ਉੱਪਰੋਂ ਜ਼ਰੂਰੀ ਹੁੰਦਾ ਆ ਕਿ ਪੂਰੇ ਕੱਪੜੇ ਪ੍ਰੋਪਰ ਪਾ ਕੇ ਜਾਓ, ਹੈ ਨਾ? ਤੇ ਜੇ ਨਾ ਪਾਓ ਤੇ ਫਿਰ ਬਹੁਤ ਠੰਡ ਲੱਗਦੀ ਹੈ। ਮੈਂ ਠੰਡ ਵਿੱਚ ਰੁਕੀ ਹੋਈ ਪਹਿਲਾਂ ਮਸੀਂ ਸਕੂਲ ਪਹੁੰਚੀ, ਉੱਪਰ ਜਾ ਕੇ ਦੇਖਿਆ ਕਿ ਮੇਰੀ ਸਪੈਕਸ ਹੈ ਨਹੀਂ ਸੀ, ਮੇਰੀ ਸਪੈਕਸ ਘਰ ਰਹਿ ਗਈ। ਫਿਰ ਮੈਂ ਜੀ ਭੱਜਾ ਦੌੜੀ ਦੇ ਵਿੱਚ ਘਰ ਆਈ, ਘਰ ਆ ਕੇ ਫਿਰ ਸਪੈਕਸ ਲੈ ਕੇ ਗਈ। ਫਿਰ ਮੈਂ ਆਟੋ ਕੀਤਾ, ਆਟੋ ਵਾਲੇ ਸਾਡੀ ਗਲੀ 'ਚ ਹੀ ਰਹਿੰਦੇ, ਮੈਂ ਕਿਹਾ ਭਈਆ ਛੋੜ ਆਓ। ਤੇ ਉਹ ਕਹਿੰਦੇ ਵੀ ਭਾਈ ਇੱਦਾਂ ਘਰ ਆਉਣ ਦਿੰਦੇ ਆ? ਮੈਂ ਕਿਹਾ ਜੇ ਮੈਂ ਬਿਨਾਂ ਤੋਂ, ਮੈਂ ਕਿਹਾ ਛੁੱਟੀ ਕਰ ਲੈਣੀ ਆ, ਮੈਂ ਘਰ ਚਲੇ ਜਾਂਦੀ ਹਾਂ, ਟੀਚਰਾਂ ਦੀ ਪ੍ਰੋਬਲਮ ਹੀ ਜਾਂਦੀ ਹੈ। ਫਿਰ ਉਹਨਾਂ ਨੇ ਮੈਨੂੰ ਘਰ ਆਉਣ ਦਿੱਤਾ। ਇੱਦਾਂ ਮਤਲਬ ਜ਼ਿੰਦਗੀ ਚੱਲਦੀ ਰਹਿੰਦੀ ਆ, ਹੈ ਨਾ? ਫਿਰ ਪੇਪਰ ਵੀ ਮਾਰਕ ਕੀਤੇ, ਬੰਦਾ ਥੱਕ ਜਾਂਦਾ ਆ, ਹੈ ਨਾ? ਗਰੁੱਪ ਪੜ੍ਹਾਇਆ, ਮਤਲਬ 8 ਕਲਾਸ ਦਾ, ਕੱਲ੍ਹ ਨੂੰ SST ਦਾ ਪੇਪਰ ਹੈ, ਬੱਚਿਆਂ ਦੀ ਤਿਆਰੀ ਕਰਾਈ। ਮੁਸ਼ਕਿਲ ਦੇ ਨਾਲ ਘਰ ਪਹੁੰਚੀ, ਘਰ ਪਹੁੰਚ ਕੇ ਮਤਲਬ ਕਿ ਸਕੂਲ ਪਹੁੰਚੀ, ਲੈ ਕੇ ਗਈ ਆਪਣੀ ਸਪੈਕਸ। ਜ਼ਿੰਦਗੀ ਨਾ ਇੱਦਾਂ ਚੱਲਦੀ ਰਹਿੰਦੀ। ਫਿਰ ਆਈ ਛੁੱਟੀ ਹੋ ਗਈ, ਛੁੱਟੀ ਹੋ ਗਈ, ਘਰ ਆਈ, ਘਰ ਆ ਕੇ ਚਾਹ ਪਾਣੀ ਪੀਤਾ, ਟਿਊਸ਼ਨ ਪੜ੍ਹਾਓ, ਇਹ ਕਰੋ, ਇਹ ਕਰੋ, ਜ਼ਿੰਦਗੀ ਦੇ ਵਿੱਚ ਇੱਦਾਂ ਦੇ ਕੰਮ ਚੱਲਦੇ ਰਹਿੰਦੇ ਆ। ਉਸ ਤੋਂ ਬਾਅਦ ਹੈਗਾ ਜੀ ਹੁਣ ਇਲੈਕਸ਼ਨ ਵੀ ਪੰਜਾਬ ਦੇ ਵਿੱਚ ਆਉਣ ਵਾਲੇ ਆ, ਸ਼ਨੀਵਾਰ ਨੂੰ ਵੈਸੇ ਛੁੱਟੀ ਆ ਜਾਊਗੀ। ਤੇ ਇਲੈਕਸ਼ਨਾਂ ਦਾ ਮਾਹੌਲ ਨਾ ਸਾਡੇ ਵਾਰਡ 'ਚ ਤਾਂ ਬਿਲਕੁਲ ਠੰਡਾ। ਕੱਲ੍ਹ BJP ਦਾ ਇੱਕ ਬੰਦਾ ਆਇਆ ਸੀ ਇਲੈਕਸ਼ਨ ਕੰਪੇਨ ਕਰਨ, ਉਹ ਵੀ ਠੰਡਾ ਜਿਹਾ ਕਰਕੇ, ਥੋੜ੍ਹੀ ਤਬੀਅਤ ਖਰਾਬ ਸੀ ਤੇ ਮੈਂ ਗਈ ਸੀ ਮੈਂ ਡਾਕਟਰ ਦੇ, ਤੇ ਉਸ ਟਾਈਮ ਆਏ ਸੀ, ਹੈ ਨਾ। ਕਿਧਰੇ ਵਾਰਡ ਚੇਂਜ, ਕਿਧਰੇ ਕੁਛ ਚੇਂਜ, ਬੰਦੇ ਚੇਂਜ, ਉਹ ਸਾਨੂੰ ਨਹੀਂ ਜਾਣਦੇ, ਮੈਂ ਤਾਂ ਪਹਿਲਾਂ ਵੀ ਕਹਿ ਚੁੱਕੀ ਹਾਂ, ਅਸੀਂ ਉਹਨਾਂ ਨੂੰ ਵੀ ਜਾਣਦੇ। ਮਤਲਬ ਕੋਈ ਮਾਹੌਲ ਨਹੀਂ, ਸਭ ਜਗ੍ਹਾ ਝੰਡੀਆਂ ਲੱਗੀਆਂ ਪਈਆਂ, ਇੱਦਾਂ ਰੰਗ ਬਰੰਗੀਆਂ ਰੌਣਕਾਂ ਮੇਲੇ ਆ, ਬੋਲੀ ਜਾਂਦੇ ਆ, ਇਹਨੂੰ ਵੋਟਾਂ ਪਾਓ, ਉਹਨੂੰ ਵੋਟਾਂ। ਸਾਡੇ ਵਾਰਡ ਦੇ ਵਿੱਚ ਕੁਛ ਵੀ ਨਹੀਂ, ਚੁੱਪ ਛਾਈ ਹੋਈ ਆ, ਕੋਈ ਬੰਦਾ ਆਇਆ ਹੀ ਨਹੀਂ, ਉਹਨਾਂ ਨੂੰ ਵੀ ਕਰੇਜ਼ ਹੀ ਹੈ ਨਹੀਂ ਗੀ ਇਸ ਵਾਰਡ ਦੀ। ਚਲੋ ਜੋ ਵੀ ਹੈ, ਅਗਲਿਆਂ ਦੀ ਨਹੀਂ ਇੱਛਾ ਹੋਣੀ, ਉਹਨਾਂ ਨੂੰ ਵੀ ਸ਼ਾਇਦ ਵਾਰਡ ਪਸੰਦ ਨਹੀਂ ਆਇਆ ਹੋਣਾ, ਗੁੱਸੇ ਦੇ ਵਿੱਚ ਅੱਗ ਬਗੂਲੇ ਹੋ ਕੇ ਇਲੈਕਸ਼ਨ ਕੰਪੇਨ ਨਹੀਂ ਕਰਦੇ ਹੋਣੇ, ਹੈ ਨਾ। ਅਤੇ ਇੱਧਰ ਵਾਲੀ ਵਾਰਡ ਵਾਲਿਆਂ ਨੂੰ ਵੀ ਕੋਈ ਹੈ ਹੀ ਨਹੀਂ ਗਾ ਵੀ ਉਹ ਕਹਿੰਦੇ ਵੀ ਬੰਦੇ ਹੀ ਨਹੀਂ ਆਏ ਅਤੇ ਕੌਣ ਖੜ੍ਹਾ ਹੋਇਆ, ਕੋਈ ਇੰਟਰੋ ਨਹੀਂ ਹੈ, ਕੋਈ ਪਛਾਣ ਨਹੀਂ ਹੈ, ਕੋਈ ਜਾਣ ਨਹੀਂ ਹੈ। ਅਤੇ ਇੱਦਾਂ ਹੀ ਹੁੰਦਾ। ਹੁਣ ਮੈਂ ਸੋਚ ਕੇ ਦੇਖਿਆ ਤਾਂ ਮੈਂ ਕਿਹਾ ਲੱਗਦਾ ਉਹਨਾਂ ਬੰਦਿਆਂ ਨੂੰ ਵੀ ਨਾ ਲੱਗਦਾ ਇੱਧਰਲਾ ਵਾਰਡ ਪਸੰਦ ਹੀ ਨਹੀਂ ਆਇਆ, ਇਸ ਕਰਕੇ ਉਹ ਨਹੀਂ ਆ ਰਹੇ, ਠੀਕ ਹੈ ਨਾ। ਇਹ ਤਾਂ ਰੋਜ਼ਮੱਰਾ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਚੱਲਦੀਆਂ ਹੀ ਰਹਿਣੀਆਂ। ਅਤੇ ਬਾਕੀ ਜ਼ਿੰਦਗੀ ਦੇ ਵਿੱਚ ਪ੍ਰੋਗਰੈਸ, ਪ੍ਰਮੋਸ਼ਨ ਹੋਣਾ ਬਹੁਤ ਜ਼ਰੂਰੀ ਹੁੰਦਾ। ਸਾਰੇ ਆਪਣਾ ਆਪਣਾ ਧਿਆਨ ਰੱਖੋ ਅਤੇ ਕਈ ਮੁੱਦੇ ਅਤੇ ਕਈ ਚੀਜ਼ਾਂ ਚੱਲਦੀਆਂ ਹੀ ਆ ਜ਼ਿੰਦਗੀ ਦੇ ਵਿੱਚ, ਅਤੇ ਜ਼ਿੰਦਗੀ ਨੇ ਐਵੇਂ ਹੀ ਚੱਲਦੇ ਰਹਿਣਾ, ਪਿੱਛੇ ਮੁੜ ਕੇ।